ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurdwara Jotisar Sahib ਦੀ ਸੰਗਤ ਹੈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ। Gurdwara Jotisar Sahib 96 ਘੰਟੇ ਸਤਿਨਾਮ ਵਾਹਿਗੁਰੂ ਦਾ ਅਖੰਡ ਜਾਪ ਸ਼ੁਰੂ ਅੱਜ 20 ਤਰੀਕ ਤੋਂ। ਆ ਵੇਖੋ, ਸੰਗਤਾਂ ਵਾਸਤੇ ਪਨੀਰ ਪਕੌੜੇ ਚੱਲ ਰਹੇ ਨੇ। ਧੰਨ ਹੈ ਬਾਬਾ ਕਿਰਪਾਲ ਸਿੰਘ ਜੀ, ਜਿਹੜੇ ਇੰਨੀ ਸੰਗਤ ਦੀ ਸੇਵਾ ਕਰ ਰਹੇ ਨੇ। ਵਾਹਿਗੁਰੂ ਵਾਹਿਗੁਰੂ। ਮੁੱਖ ਸੇਵਾਦਾਰ ਸੰਤ ਬਾਬਾ ਕਿਰਪਾਲ ਸਿੰਘ ਜੀ। ਸੰਗਤ ਮਹਿ ਤੋਂ ਸੰਗਤ ਹੈ। ਆ ਸੇਵਾਦਾਰ ਵੇਖੋ, ਸੇਵਾ ਕਰ ਰਹੇ ਨੇ। ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ। ਭੱਠੀਆਂ ਚੱਲ ਰਹੀਆਂ ਨੇ, ਪਨੀਰ ਪਕੌੜੇ ਚੱਲ ਰਹੇ ਨੇ। ਵਾਹਿਗੁਰੂ ਵਾਹਿਗੁਰੂ। ਸੰਗਤ ਦਾ ਵੀ ਕੋਈ ਪਤਾ ਨਹੀਂ ਕਿੰਨੀ ਕੁ ਸੇਵਾ ਕਰਦੇ ਆ। ਆਹ ਸੰਗਤਾਂ ਹੀ ਲਿਆ ਰਹੀਆਂ ਨੇ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਵਾਹਿਗੁਰੂ। ਆਹ ਸੰਗਤਾਂ ਇੱਧਰ ਚਾਹ ਪਾਣੀ ਛਕ ਰਹੇ, ਚਾਹ ਦੇ ਨਾਲ ਪਕੌੜੇ ਛਕ ਰਹੀ ਸੰਗਤ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਇਹ ਬੇਨਤੀ ਆ ਗੁਰਮੁਖੋ, ਹੋਰ ਨਾ ਸਮਝੋ, ਪਹਿਲਾਂ ਉਧਰ 2 ਘੰਟੇ ਸੰਗਤ ਨਾਮ ਜਪ ਕੇ ਆਉਂਦੀ ਹੈ, ਫੇਰ ਸੰਗਤ ਨਾਮ ਜਪ ਕੇ ਫਿਰ ਆ ਕੇ ਇੱਧਰ ਚਾਹ ਨਾਲ ਪਕੌੜੇ, ਉਧਰ ਲੰਗਰ ਵੀ ਚੱਲ ਰਿਹਾ ਹੈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆਹ ਸੇਵਾਦਾਰ ਆਲੂ ਚੀਰ ਰਹੇ ਨੇ ਪਕੌੜਿਆਂ ਖਾਤਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਵੇਖੋ, ਕ੍ਰੇਟ ਭਰੇ ਪਏ ਨੇ ਬਰਫੀਆਂ ਦੇ, ਬੇਸਣ ਵਾਲੀ ਬਰਫੀ, ਕਿਤੇ ਪਤੀਸਾ ਬਰਫੀ। ਵਾਹਿਗੁਰੂ ਵਾਹਿਗੁਰੂ, ਧੰਨ ਹੈ ਸੰਗਤ। ਇਹ ਸਾਰਾ ਸੰਗਤ ਹੀ ਲੈ ਕੇ ਆ ਰਹੀ ਹੈ ਗੁਰਮੁਖੋ, ਪਿੰਡਾਂ 'ਚੋਂ ਸੰਗਤ ਹੀ ਛਕ ਰਹੀ ਹੈ, ਸੰਗਤ ਦੀ ਸੇਵਾ ਸੰਗਤ ਹੀ ਕਰ ਰਹੀ ਹੈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਬਿੰਨਾ ਹੇੜੀ ਤੋਂ ਸੇਵਾਦਾਰ ਵੇਖੋ ਸੇਵਾ ਕਰ ਰਹੇ ਨੇ ਤੇ ਕੀਮਤੀ ਟਾਈਮ ਚੋਂ ਟਾਈਮ ਕੱਢ ਕੇ ਆ ਰਹੀ ਹੈ ਸੰਗਤ। ਵਾਹਿਗੁਰੂ ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ। ਗੁਰੂ ਘਰ ਦੀ ਸੰਗਤ ਲੰਗਰ ਛਕ ਰਹੀ ਹੈ। ਵਾਹਿਗੁਰੂ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਆ ਵੇਖੋ, ਆ ਸਾਹਮਣੇ ਕਰੋ ਦਰਸ਼ਨ, Gurdwara Jotisar Sahib, ਜ਼ਿਲ੍ਹਾ ਸੰਗਰੂਰ। ਵਾਹਿਗੁਰੂ ਵਾਹਿਗੁਰੂ, ਸਤਿਨਾਮ। ਸੰਗਰੂਰ ਤੋਂ ਭਵਾਨੀਗੜ੍ਹ ਜਾਂਦਿਆਂ ਗੁਰਦੁਆਰਾ ਭਿੰਡਰਾਂ ਫੈਕਟਰੀ ਦੇ ਕੋਲ ਆ ਰਿਹਾ ਹੈ, ਸੂਏ ਦੇ ਉੱਪਰ ਹੈ। ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿ ਸ੍ਰੀ ਅਕਾਲ ਪੁੱਤ, ਹੋਰ ਰਾਜੀ ਹੋ? ਸਤਿ ਸ੍ਰੀ ਅਕਾਲ ਪੁੱਤ, ਹੋਰ ਸਭ ਠੀਕ ਠਾਕ? ਸਤਿ ਸ੍ਰੀ ਅਕਾਲ। ਕਾਹਤੇ ਅੱਜ ਵਾਰ ਸੀ ਆਪਣਾ ਅੱਜ ਦਾ ਨਾ?
ਬੱਸ ਇੱਧਰ ਨਹੀਂ ਆਈ ਨਹੀਂ।
ਉਹ ਬੱਸ ਨਹੀਂ ਆਈ ਤਾਂ ਗੱਡੀ ਆਈ ਸੀ ਮੇਰੇ ਟਰੱਕ। ਕਿ ਆਪ ਹੀ ਆਪ ਸਾਧਨ ਤੇ ਆਈ ਹੋ?
ਅਸੀਂ ਫਿਰ ਗੱਡੀ ਤੇ? ਇੱਥੋਂ ਪਤਾ ਨਹੀਂ, ਡੇਰੇ ਬਾਬੇ ਨੇ ਭੇਜੀ ਹੈ ਗੱਡੀ।
ਹੁਣ ਤਾਂ ਆਇਆ ਕਰੋ, ਰੋਜ਼ ਆਇਆ ਕਰੋ ਟਾਈਮ ਕੱਢ ਕੇ। ਹੋਰ ਲੰਗਰ ਛਕ ਲਿਆ?
ਨਾ, ਹੁਣ
ਉੱਧਰ ਛਕੋ ਪਹਿਲਾਂ, ਉੱਧਰ ਬਾਹਰਲੇ।
ਅਸੀਂ ਇੱਧਰ ਜਾਂਦੇ ਤੇ ਬਾਬਾ।
ਚਲੋ ਫਿਰ ਠੀਕ ਹੈ।